ਲੋ ਵੀ ਐਤਕੀਂ ਆਪਾਂ ਨੇ ਮੁੰਡਿਆਂ ਵਾਸਤੇ ਆਹ ਰੇਨਕੋਟ ਲਿਆਂਦੇ ਵੀ ਭਾਂਡੇ ਮਾਂਜਣ ਵਾਲਾ ਬੰਦਾ ਕੋਈ ਨਹੀਂ ਭਿੱਜੂਗਾ। ਲੈ ਵੀ ਕੱਲਾ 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 ਬੰਦਾ ਤਿਆਰ ਹੋ ਰਿਹਾ।
ਭਾਂਡੇ ਮਾਂਜਣ ਦੇ ਮਾਰੇ ਤੂੰ ਬਲੌਗ ਪਾਈ।
ਚਲੋ, ਚਲੋ, ਚਲੋ।
ਬਾਈ ਹੋਣੀਂ ਦੀ ਗੱਡੀ ਦੀ ਡਿਊਟੀ ਲੱਗੀ ਵੀ ਆ। ਦੇਖੋ ਜਿਹੜੀਆਂ ਗੱਡੀਆਂ ਕੋਈ ਆਊਟਸਾਈਡ ਖੜੀਆਂ ਨੇ, ਚੱਕ ਚੱਕ ਲਿਆ ਲਿਆ ਕੇ ਇੱਥੇ ਗਰਾਊਂਡ 'ਚ ਛੱਡੀ ਜਾਂਦੇ ਆ। ਇਹ ਬਹੁਤ ਵਧੀਆ ਕੰਮ ਕਰ ਰਹੇ ਆ ਵੀ। ਹਾਂਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਤਾਂ ਜੀ, ਪਿੰਡ ਰਜਿੰਦਰਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅਸੀਂ ਲੰਗਰ ਲੈ ਕੇ ਚਲੇ ਗਏ ਸੀ ਰਾਤ। ਤੇ ਤਕਰੀਬਨ ਅੱਜ 29 ਤਰੀਕ ਹੈ ਜੀ। 29 ਤਰੀਕ ਨੂੰ ਅੱਜ ਸਾਡੇ ਲੰਗਰ ਦੀ ਸ਼ੁਰੂਆਤ ਹੈ, 29, 30, 31। ਹਰੇਕ ਸਾਲ ਸਾਡਾ ਇਹੀ ਹੁੰਦਾ ਵੀ 29, 30, 31 ਦਾ ਮਤਲਬ ਅਸੀਂ ਅਖੀਰਲੇ 3 ਦਿਨ ਲੰਗਰ ਲਾਉਣਾ ਹੁੰਦਾ। ਇਸ ਵਾਰ ਅਖੀਰਲਾ ਦੀਵਾਨ ਹੈ ਜਿਹੜਾ ਉਹ 27 ਤਰੀਕ ਦਾ ਤਾਂ ਨਹੀਂ, ਅਸੀਂ ਮੋਸਟਲੀ ਜਿਹੜੀਆਂ ਇਸ ਵਾਰ ਥੋੜ੍ਹੀ ਜਿਹੀ ਡੇਟਾਂ 'ਚ ਫਰਕ ਪਿਆ ਨਾ, ਨਹੀਂ ਤਕਰੀਬਨ 28 ਤਰੀਕ ਤੱਕ ਹੁੰਦਾ ਅਖੀਰਲਾ ਦੀਵਾਨ, ਤਾਂ ਫਿਰ 28 ਨੂੰ ਅਸੀਂ ਚੱਲ ਜਾਂਦੇ ਹਾਂ, 29 ਤੋਂ ਸ਼ੁਰੂ ਕਰ ਦਿੰਦੇ ਹੁੰਦੇ ਹਾਂ। ਤੇ ਫਿਰ ਨਵੇਂ ਸਾਲ ਤੱਕ ਫਿਰ ਆਪਣਾ ਚੱਲਦਾ ਹੁੰਦਾ। ਨਵੇਂ ਸਾਲ ਨੂੰ ਦੇਖਾਂਗੇ ਬਾਕੀ ਵੀ ਜਿਵੇਂ ਹਨਾ ਕਮੇਟੀ ਦੇ ਮੈਂਬਰਾਂ ਨੇ ਜਿਵੇਂ ਕਰਿਆ ਆਪਣਾ ਫੈਸਲਾ, ਉਹ ਹਿਸਾਬ ਨਾਲ ਫਿਰ ਦੇਖਾਂਗੇ, 4 ਦਿਨ ਦਾ ਕਰ ਲਾਂਗੇ, ਨਹੀਂ ਤਾਂ 3 ਦਿਨ ਦਾ ਪੱਕਾ ਆਪਣਾ ਪ੍ਰਸ਼ਾਦੇ ਦਾ ਚੱਲਦਾ ਹੀ ਹੁੰਦਾ ਜੀ। ਸੋ ਚੱਲੇ ਜੀ ਹੁਣ, ਇੱਕ ਟਰਾਲੀ ਲੈ ਕੇ ਜਾ ਚੁੱਕੇ, ਡੈਡੀ ਹੋਣੀ ਚਲੇ ਗਏ, ਉਹ ਭਰ ਗਈ। ਹੁਣ ਸੰਗਤ ਤੇ ਆਪਾਂ ਨੇ ਦੋ ਟਰੈਕਟਰ ਆਪਣੇ ਪੱਕੇ ਚਲਾ ਰੱਖਣੇ ਆ, ਇੱਕ ਭਰੇ ਦੋ ਭਰਨ ਟਰਾਲੀ ਜਿਹੜੀਆਂ ਆਪਣੀਆਂ, ਦੋ ਟਰਾਲੀਆਂ ਆਪਣੀਆਂ ਫਤਿਹਗੜ੍ਹ ਸਾਹਿਬ ਨੂੰ ਹੁਣ ਚੱਲਣਗੀਆਂ ਰੋਜ਼। ਜੇ ਮਤਲਬ ਕਈ ਵੀਰਾਂ ਦੇ ਇਹ ਚੀਜ਼ ਨੂੰ ਲੈ ਕੇ ਵੀ ਬੜੇ ਮਤਲਬ ਫੋਨ ਵੀ ਆਏ, ਕਹਿੰਦੇ ਵੀ ਵੀਰ ਜੀ ਵੀ ਬਹੁਤ ਵਧੀਆ ਨਾ ਜਿਹੜੇ ਆਹ ਦਿਨਾਂ ਦੇ ਵਿੱਚ ਤੁਸੀਂ ਲੰਗਰ ਲਾਉਂਦੇ ਹੋ। ਸੰਗਤ 'ਚ ਆਪਾਂ ਦੇਖੀਏ, ਸੰਗਤ 'ਚ ਮਤਲਬ ਉਤਸ਼ਾਹ ਸੰਗਤ ਦਾ ਉਨਾ ਹੀ ਰਹਿੰਦਾ ਆਉਣ ਦਾ। ਤੇ ਮਤਲਬ ਇਕੱਠ ਦੀ ਵੀ ਤੁਹਾਨੂੰ ਗੱਲ ਕਰਾਂ ਤਾਂ ਜਿਵੇਂ ਮਤਲਬ ਪਹਿਲੇ ਤਿੰਨ ਦੀਵਾਨਾਂ ਦੇ ਵਿੱਚ ਇਕੱਠ ਹੁੰਦਾ ਤਾਂ ਉਵੇਂ ਹੀ ਨਵੇਂ ਸਾਲ ਤੱਕ ਇਕੱਠ ਉਵੇਂ ਹੀ ਰਹਿਣਾ, ਸੰਗਤ ਪੂਰੀ ਹੁੰਦੀ ਹੈ, ਹਨਾ। ਉਹ ਆਹ ਦਿਨਾਂ ਦੇ ਵਿੱਚ ਪਿਛਲੇ ਜਿਹੜੇ 3 ਦਿਨ ਨਵੇਂ ਸਾਲ ਤੱਕ ਦੇ ਰਹਿ ਜਾਂਦੇ ਆ, ਇਹ ਦਿਨਾਂ ਦੇ ਵਿੱਚ ਲੰਗਰ ਤਕਰੀਬਨ ਜ਼ਿਆਦਾਤਰ ਚੱਕੇ ਜਾਂਦੇ ਆ। ਤਾਂ ਸਾਡਾ ਮਤਲਬ ਸ਼ੁਰੂ ਤੋਂ ਇਹ ਰੀਤ ਚੱਲਦੀ ਆ ਰਹੀ ਹੈ ਵੀ ਆਪਾਂ ਨੇ ਦੀਵਾਨਾਂ ਤੋਂ ਬਾਅਦ ਹੀ ਆਪਣੇ ਲੰਗਰ ਹੈ ਜਿਹੜਾ ਇੱਕ ਤਾਂ ਗੁਰਦੁਆਰਾ ਸਾਹਿਬ ਦੇ ਕੋਲ ਚੱਲ ਜਾਂਦਾ, ਹਾਲ ਕੋਲ ਆ ਜਾਂਦੀ ਆਪਣੀ ਉੱਥੇ। ਤੇ ਬਾਕੀ ਚੱਲਦੇ ਹਾਂ ਜੀ ਹੁਣ ਟਰਾਲੀ ਲੈ ਕੇ। ਉਹ ਚੱਲ ਗਿਆ ਅੱਜ ਦੂਜੇ?
ਦੋ ਹੀ ਚਲੇ ਗਏ।
ਠੀਕ ਹੈ, ਤੇ ਜਾ ਕੇ ਬਿਠਾਉਂਦੇ ਹਾਂ ਸੰਗਤਾਂ ਨੂੰ ਆਪਾਂ। ਸੋ ਚੱਲਦੇ ਹਾਂ ਜੀ ਫਤਿਹਗੜ੍ਹ ਸਾਹਿਬ ਨੂੰ। ਤੇ ਠੀਕ ਹੈ ਜੀ, ਬਾਕੀ ਅੱਜ ਆਪਾਂ ਬਲੌਗ ਲੰਗਰ ਦਾ ਬਣਾਵਾਂਗੇ ਸਾਰੇ ਦਾ ਵੀ ਕਿਵੇਂ ਕਿਵੇਂ ਹਨਾ ਸੇਵਾ। ਲਓ ਜੀ, ਸੰਗਤਾਂ ਹੁਣ ਆ ਚੱਲੀਆਂ ਟਰਾਲੀ 'ਚ ਬੈਠ ਕੇ, ਹੁਣ ਆਪਾਂ ਨੇ ਤੋਰ ਦੇਣੀ ਦੋ ਟਰਾਲੀਆਂ ਇਕੱਠੀਆਂ। ਹੋਰ ਚਾਚੀ ਠੀਕ ਠਾਕ?
ਵਧੀਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸੇਵਾਦਾਰੋ ਠੀਕ ਹੋ? ਅੱਜ ਸੇਵਾ ਕਰਨੀ ਹੈ ਫੁੱਲ ਫਿਰ। ਘੁੰਮਣਾ ਨਹੀਂ, ਲੰਗਰ 'ਚ ਰਹਿਣਾ, ਹਾਂ।
ਲੰਗਰ 'ਚ ਰਹਿਣਾ।
ਬਾਕੀ ਜਿੰਨੇ ਵੀ ਤੇਰੇ ਨਾਲ ਦੇ ਆ, ਸਾਰਿਆਂ ਨੂੰ ਲੰਗਰ 'ਚ ਰੱਖਣਾ ਆਪਾਂ ਨੇ, ਠੀਕ ਹੈ? ਹਾਂ ਹਾਂ। ਬੱਲਾ ਬੱਲਾ ਬੱਲਾ, ਘੁੰਮਣਾ ਹੀ ਪੈਂਦਾ ਹੈ।
ਹੋਰ ਕਿਆ?
ਪੂਰਾ ਘੁੰਮਣਾ ਹੀ ਪੈਂਦਾ।
ਠੰਡ ਲੱਗਦੀ ਤੈਨੂੰ? ਠੰਡ ਲੱਗਦੀ ਆ, ਠੰਡ ਹੈ।
ਅੱਜ ਤਾਂ ਵੈਸੇ ਅੱਜ ਹਵਾ ਹੈ ਬਹੁਤ ਤੇਜ਼। ਅੱਜ ਹਵਾ ਹੈ ਬਹੁਤ ਤੇਜ਼। ਕਿਹੜੀ ਲਹਿਰ ਚੱਲਦੀ ਹੈ?
ਸੀਤ ਲਹਿਰ।
ਸੀਤ ਲਹਿਰ ਚੱਲਦੀ ਹੈ। ਆ ਦੇਖ ਲੈ, ਖੜੇ ਖੜੇ ਟਰੈਕਟਰ ਦੇ ਝੰਡੇ ਵੀ ਹਿੱਲਦੇ ਆ।
ਕਿਆ ਕਹਿੰਦੇ ਹੁਣ ਹੋਰ ਆਉਣਾ?
ਆਉਣੇ ਵਾਲੇ ਆ ਜੀ। ਲਓ ਜੀ, ਕਿਰਪਾ ਹੋ ਗਈ ਮਹਾਰਾਜ ਦੀ, ਟਰਾਲੀਆਂ ਤਿੰਨ ਹੁਣ ਸਵਾਰੀਆਂ ਪਿੰਡ ਤੋਂ ਸੰਗਤਾਂ ਤੋਂ।
ਵਧੀਆ ਸੰਗਤਾਂ ਪਾਈਆਂ ਗੇਅਰ, ਚੱਲ ਦੂਆ ਗੇਅਰ ਪਾ ਚਾਚਾ। ਕਿਉਂ ਦੋ ਦੋ ਬੰਦੇ ਦਾ ਗੇਅਰ ਪਾਉਣ ਨੂੰ ਰੱਖੇ ਪਿਆ। ਇੱਧਰ ਲੋਹਾਈ ਵਾਲਾ ਇਹ ਪਾਊਗਾ।
ਇੱਧਰ ਕਲੱਚ ਦੱਬਣੇ ਵਾਲਾ।
ਸਤਿ ਸ੍ਰੀ ਅਕਾਲ। ਜੀਟੀ ਰੋਡ ਤੇ ਚੜ ਚੁੱਕੇ ਹਾਂ ਜੀ। ਤੇ ਠੰਡ ਤਾਂ ਨਹੀਂ ਲੱਗੀ? ਬਾਏ, ਤੈਨੂੰ ਕੱਟੂਗਾ ਮੈਂ, ਖੜ ਜਾ, ਆ ਗਿਆ।
ਮੈਂ ਵੀ ਆਏ ਹੋਣੀ ਹੈਗਾ ਜਿਹਨੇ ਜਿਹਨੇ ਉਹ ਕਰ।
ਆਏ ਪਹੁੰਚਦੇ ਹਾਂ ਜੀ। ਹਾਂ ਜੀ ਹਾਂ। ਲਓ ਜੀ, ਸ੍ਰੀ ਐਨ ਪੂਰਾ ਗੁਰਦੁਆਰਾ ਸਾਹਿਬ ਦੇ ਕੋਲੇ ਪਹੁੰਚ ਗਏ। ਕਿਹੜੇ ਸਕੂਲ ਦਾ ਗਰਾਊਂਡ ਆ ਜੀ ਇਹ?
Mata senior secondary.
Mata Gujri senior secondary school ਦੇ ਗਰਾਊਂਡ 'ਚ ਆ ਗਏ ਆਪਾਂ। ਚੱਲ ਬਹੁਤ ਨੇੜੇ ਆ ਗਏ ਹਨਾ।
ਇੱਥੇ ਪਹਿਲਾਂ ਕਬੱਡੀ ਖੇਡਦੇ ਰਹੇ।
ਕਬੱਡੀ ਖੇਡਦੇ ਆ ਬਾਈ, ਉਹਨੇ ਦੀ ਗੱਡੀ ਦੀ ਡਿਊਟੀ ਲੱਗੀ ਵੀ ਆ। ਦੇਖੋ ਜਿਹੜੀਆਂ ਗੱਡੀਆਂ ਕੋਈ ਆਊਟਸਾਈਡ ਖੜੀਆਂ ਨੇ, ਚੱਕ ਚੱਕ ਲਿਆ ਲਿਆ ਕੇ ਇੱਥੇ ਗਰਾਊਂਡ 'ਚ ਛੱਡੀ ਜਾਂਦੇ ਆ। ਇਹ ਬਹੁਤ ਵਧੀਆ ਕੰਮ ਕਰ ਰਹੇ ਆ ਵੀ। ਉਹ ਜਿਵੇਂ ਹੁਣ ਜੇ ਟਰੈਕਟਰ ਆਪਣੇ ਗਲਤ ਖੜੇ ਆ, ਫਿਰ ਟਰੈਕਟਰ ਵੀ ਲੋਡ ਕਰਕੇ ਲਾਉਣਗੇ ਇਹ।
ਮਰਜ਼ੀ ਇਹਨਾਂ ਦੀ, ਲਾ ਸਕਦੇ ਆ।
ਲਾ ਦੇਣਾ। ਇਹਨਾਂ ਦੀ ਹਿੰਮਤ ਆ, ਜੇ ਲੱਗਦੇ ਹੋਏ ਲਾ ਦੇਣ।
ਲਾ ਦੇਣਗੇ।
ਹਾਂ
ਨਹੀਂ ਲਾਉਂਦੇ, ਬਥੇਰਾ ਗਰਾਊਂਡ ਆ।
ਬਿਲਕੁਲ ਜੀ ਬਿਲਕੁਲ। ਲਓ ਭਾਈ, ਬਾਈ ਨੇ ਕੰਮ ਸਾਰਤਾ ਸਾਡਾ ਬਹੁਤ। ਆ ਦੇਖੋ ਦੂਈ ਗੱਡੀ ਦੇ ਵਿੱਚ ਅਸੀਂ ਰੱਖ ਲਏ ਦੁੱਧ ਵਾਲੇ ਡਰਮ, ਹੁਣ ਇਹ ਲੰਗਰ ਤੱਕ ਕੋਲ ਜਾਊਗੀ, ਲੰਗਰ ਤੱਕ ਜਾਊਗੀ ਗੱਡੀ ਇਹ ਕੋਲ।
ਲੰਗਰ ਚੱਲ ਜਾ ਕੇ ਕੋਲ ਜਾਊਗੀ ਗੱਡੀ।
ਬਿਲਕੁਲ ਬਿਲਕੁਲ ਬਿਲਕੁਲ।
ਬਾਈ ਨੇ ਵੀ ਯੋਗਦਾਨ ਪਾਤਾ।
ਬਸ ਬਾਈ ਦਾ ਹਿੱਸਾ ਪੈ ਗਿਆ ਲੰਗਰ। ਦੇਖੇ ਹੁਣ ਜਾਂਦੀ ਗੱਡੀ, ਕਿਉਂ ਹੁੰਦੀਆਂ ਗੱਡੀਆਂ ਸਾਈਡ।
ਹਾਂ।
ਹਾਂਜੀ ਪ੍ਰਧਾਨ ਜੀ, ਠੀਕ ਹੈ ਜੀ।
ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੀ ਫਤਿਹ। ਲਓ ਜੀ, ਭਾਂਡਿਆਂ ਦੀ ਸੇਵਾ ਤੋਂ ਸ਼ੁਰੂਆਤ ਕਰਦੇ ਹਾਂ ਆਪਾਂ। ਮਤਲਬ ਉਹ ਉਧਰ ਪਿੱਛੇ ਭੱਠੀ ਹੈ ਜੀ ਆਪਣੇ, ਜਿੰਨੇ ਭੱਠੀ ਨੇ। ਕਿਵੇਂ ਹੈ ਜੀ, ਠੀਕ ਠਾਕ ਹੈ?
ਬਹੁਤ ਵਧੀਆ ਚੱਲ ਰਿਹਾ ਹੈ, ਉਹ ਨੁੱਕ ਰਿਹਾ ਕੰਮ।
ਰਾਤ ਠੀਕ ਰਹੀ? ਕਿਵੇਂ ਸੰਗਤ ਦਾ ਅੱਛਾ
ਸੰਗਤ ਮਤਲਬ ਉਤਸ਼ਾਹ ਪੂਰਾ।
ਹਨਾ?
ਹਾਂ, ਅੱਜ ਵੀ, ਅੱਜ ਦੇਖ ਲਓ ਹੁਣ,
ਜੇ ਆਪਾਂ ਕਹੀਏ ਵੀ ਪਹਿਲੇ ਤਿੰਨ ਦੀਵਾਨਾਂ ਦੇ ਵਿੱਚ ਵੀ ਸੰਗਤ ਜ਼ਿਆਦਾ ਹੁੰਦੀ ਹੈ, ਸੰਗਤ ਅੱਜ ਦੇ ਦਿਨਾਂ 'ਚ ਵੀ 1 ਤਰੀਕ ਤੱਕ ਪੂਰਾ ਹਨਾ।
ਅੱਜ ਵੀ ਪੂਰੀ ਸੰਗਤ ਆ ਫੁੱਲ। ਮੈਂ ਤੇ ਅੱਜ ਦੇਖ ਸਕਦਾ 1 ਮਿੰਟ ਦਾ ਵੇਲ ਨਹੀਂ।
1 ਮਿੰਟ ਦਾ ਵੇਲ, ਅਜੇ 12 ਵਜੇ ਆ।
ਹਲੇ ਟਾਈਮ ਸਿਰਫ 12 ਵਜੇ ਆ। ਹਾਂ, ਹਜੇ ਸਾਰਾ ਦਿਨ ਲੱਗਣ, ਸ਼ਾਮ ਦੇ 5 ਵਜੇ ਤੱਕ, 6 ਵਜੇ ਤੱਕ ਕੰਮ ਚੱਲਣਾ। ਮਤਲਬ 1 ਮਿੰਟ ਦਾ ਵੇਲ ਨਹੀਂ, ਫੁੱਲ ਸੰਗਤ ਐਵੇਂ ਹੀ ਚੱਲ ਰਿਹਾ।
ਠੀਕ ਹੈ ਠੀਕ ਹੈ ਜੀ, ਠੀਕ ਹੈ। 1 ਮਿੰਟ ਦਾ ਵੇਲ। ਨਾ ਨਾ, ਬਹੁਤ ਬਹੁਤ ਜੀ, ਬਹੁਤ ਵਧੀਆ ਜੀ।
ਹਾਂ,
ਆ ਦੇਖੋ ਇੱਧਰ ਆਪਣੇ ਸੇਵਾਦਾਰ ਭਾਂਡਿਆਂ ਦੀ ਸੇਵਾ ਕਰਦੇ ਆ ਜੀ, ਵਿੱਚੇ ਛੋਟੇ ਨੌਜਵਾਨ। ਇਸ ਵਾਰ ਆ ਦੂਜੇ ਸੂਟ ਵੀ ਲੈ ਕੇ ਆਉਂਦੇ ਆ ਕੱਪੜਿਆਂ ਦੀ ਸੇਫਟੀ ਵਾਸਤੇ। ਚਾਚਾ ਜੀ, ਇਹਦਾ ਫਾਇਦਾ ਹੈ,
ਇਹਦਾ ਬਹੁਤ ਫਾਇਦਾ, ਕੱਪੜੇ ਨਹੀਂ ਭਿੱਜਦੇ, ਬਹੁਤ ਫਾਇਦਾ।
ਵਧੀਆ ਹੈ ਨਾ, ਨਾਲੇ ਓਵਰ ਸਾਈਜ਼ ਹੈ, ਜਿਵੇਂ ਮਰਜ਼ੀ ਬੰਦਾ ਪਾਈ ਜਾਵੇ। ਚਾ ਬਾਕੀਆਂ ਨੇ ਨਹੀਂ ਪਾਈ।
ਬਾਕੀ ਜਵਾਨ ਆ ਅਸੀਂ ਥੋੜੇ।
ਹੋ ਜੀ ਸਰਪੰਚ ਸਾਹਿਬ, ਠੀਕ ਠਾਕ ਹੋ? ਚੱਲ ਰਹੀ ਹੈ ਜੀ ਸੇਵਾ। ਵਾਹਿਗੁਰੂ ਜੀ ਕੀ ਫਤਿਹ ਜੀ।
ਪਾਣੀ ਦੇ ਯਾਰ ਬਾਈ ਤੁਹਾਨੂੰ।
ਹਾਂਜੀ ਹਾਂ। ਸਤਿ ਸ੍ਰੀ ਅਕਾਲ ਚਾਚਾ ਜੀ, ਠੀਕ ਠਾਕ ਹੋ ਜੀ?
ਹਾਂ, ਸਤਿ ਸ਼੍ਰੀ ਅਕਾਲ। ਹਾਂ, ਚੜ੍ਹਦੀ ਕਲਾ।
ਪਹੁੰਚ ਗਏ ਜੀ?
ਹਾਂਜੀ ਹਾਂ, ਆਪਾਂ ਤਾਂ ਤੜਕੇ ਦੇ ਪਹੁੰਚੇ ਜਾਂ 6 ਵਜੇ ਦੇ।
ਨਾ ਨਾ, ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ ਜੀ।
ਹਾਂ, ਸਵੇਰੇ ਸਟਾਰਟਿੰਗ ਕਰੀ ਆ ਕੇ ਸਾਰਾ ਝਾੜੂ ਪੋਚਾ ਕਰਿਆ।
ਇਸ ਵਾਰ ਵਧੀਆ ਪਹਿਲਾਂ ਨਾਲ ਤੇ ਹੈ ਨਾ ਅਰੇਂਜਮੈਂਟ।
ਹਾਂ, ਦੇਖੋ ਵੈਸੇ ਇੱਕ ਆਪਣਾ ਇਸ ਵਾਰ ਥੋੜਾ ਜਿਹਾ ਜਿਹੜਾ ਲੰਗਰ ਦਾ ਸਿਸਟਮ ਹੈ ਉਹ ਵੀ ਵੱਡਾ ਹੈ।
ਹਾਂਜੀ ਹਾਂਜੀ ਹਾਂਜੀ, ਉਹ ਵੀ ਬੜਾ ਹੋ ਗਿਆ ਜੀ।
ਹਾਂ, ਜਿਹੜਾ ਨਹੀਂ ਆਪਾਂ ਥੋੜੀ ਜਿਹੀ ਜਗ੍ਹਾ ਘੱਟ ਮਿਲਦੀ ਸੀ, ਉਹਦੇ 'ਚ ਫਿਰ ਥੋੜੀ ਤੰਗੀ ਆਉਂਦੀ ਸੀ।
ਸਾਨੂੰ ਨਾ ਸਾਡਾ ਮੱਥਾ ਠਣਕਦਾ ਤਾਂ ਵੀ ਜਿਵੇਂ ਕੱਲ ਚਿੱਕੜ ਚੁੱਕੜ ਇੰਨਾ ਹੋਣ ਦੀ ਬਜਾਏ ਸਾਨੂੰ ਐਂ ਤਾਂ ਵੀ ਸੰਗਤ ਥੋੜੀ ਜਿਹੀ ਕਿ ਮਤਲਬ ਵੀ ਹਲੇ ਨਵੇਂ ਸਾਲ ਨੂੰ ਇਹ ਕਹਿਣਗੇ ਜ਼ਿਆਦਾ ਵੀ ਨਵੇਂ ਸਾਲ ਨੂੰ ਜਾਈਏ ਵੀ ਦੋ ਕੁ ਦਿਨ ਪਰਹੇਜ਼ ਕਰਨਗੇ।
ਨਹੀਂ, ਤਕਰੀਬਨ ਕੱਲ ਵੀ ਦਿਲਪ੍ਰੀਤ ਸੰਗਤ ਕਾਫੀ ਆਈ ਹੈ।
ਸੰਗਤ ਬਹੁਤ ਹੈ ਕੱਲ ਵੀ ਬਹੁਤ ਹੈ।
ਹਾਂ, ਅੱਜ ਵੀ ਵੈਸੇ ਚਲੋ ਆਪਾਂ ਤਾਂ ਆਪਣਾ ਵਧੀਆ ਅਰੇਂਜਮੈਂਟ ਥੱਲੇ ਕਰਕੇ ਨਾ ਇਹਦੇ ਸਾਰੇ ਪੰਡਾਲ 'ਚ ਕਹਿੰਦਾ ਪਰਾਲੀ ਵਿਛਾ ਕੇ ਉੱਪਰ ਕਹਿੰਦਾ ਆਪਾਂ ਨੇ ਫਿਰ ਇਹ ਮੈਟ ਵਗੈਰਾ ਵਿਛਾਏ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਮੈਟ ਵਿਛਾਤੇ। ਹਾਂਜੀ ਹਾਂ, ਤੇ ਮੈਟ ਦਾ ਦੇਖੋ, ਬਾਕੀ ਸੰਗਤ ਦਾ ਉਤਸ਼ਾਹ ਦੇਖੋ ਜੀ, ਸੇਵਾਦਾਰ ਮਾਰੋ ਮਾਰ ਲੱਗੇ ਹੋਏ ਆ ਜੀ। ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜੀ ਨੂੰ ਭੇਜਾਂ?
ਹੈ ਚਾਚਾ,
ਟਰੈਕਟਰਾਂ ਆਪਾਂ ਕੋਈ ਨਹੀਂ ਹੈਗਾ ਉੱਥੇ, ਮੈਂ ਜਾਣਾ ਫੌਜੀ ਨੂੰ।
ਤੂੰ ਜਾ ਫਿਰ ਉੱਥੇ ਟਰੈਕਟਰਾਂ ਕੋਲ ਜਾ, ਇੱਥੇ ਭੇਜ ਦੇ ਫਿਰ ਡੈਡੀ ਨੂੰ।
ਹੂੰ, ਠੀਕ, ਪੂਰੀ ਭੇਜ ਦੇ।
ਹਾਂ ਹਾਂ ਹਾਂ, ਪ੍ਰਸ਼ਾਦਾ ਛਕ ਲਿਆ?
ਸਾਦਾ ਛਕ ਲਿਆ।
ਸੇਵਾ ਮਾੜੀ ਮੋਟੀ ਆ ਜੀ ਫਿਰ ਬਾਅਦ ਚ।
ਸੇਵਾ ਕਰਾਤੀ ਕੁਛ, ਆ ਜਾਊਂਗਾ ਫਿਰ ਮੈਂ ਬਾਅਦ 'ਚ।
ਠੀਕ ਹੈ, ਹਾਂ ਬਸ ਫਿਰ ਐਂ ਇੱਕ ਇੱਕ ਕਰਕੇ ਆਈ ਚਲੋ ਆਪਾਂ। ਦੇਖੋ ਜੀ, ਬਰਤਨਾਂ ਦਾ ਸਾਡਾ ਕੁਛ ਇਸ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਹੈ ਆ, ਮਤਲਬ ਮੇਨ ਗੇਟ ਤੋਂ ਐਂਟਰੀ ਹੋ ਗਈ।
ਆ ਬਰਤਨ ਲੈ ਕੇ ਭਾਈ, ਬਰਤਨ ਲੈ ਕੇ ਆ, ਬਰਤਨ ਲੈ ਕੇ ਭਾਈ, ਬਰਤਨ ਲੈ ਕੇ ਆਓ ਭਾਈ, ਬਰਤਨ ਲੈ ਕੇ।
ਠੀਕ ਠਾਕ ਹੋ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਅਚਾਰ ਵੀ ਚੱਲ ਰਿਹਾ ਜੀ ਨਾਲ? ਠੀਕ ਹੈ।
ਬਾਈ ਸਾਈਡ ਤੇ ਹੋ ਜਾ ਚੰਗੀ ਤਰ੍ਹਾਂ, ਸਾਈਡ ਤੇ ਹੋ।
ਨਹੀਂ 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 ਨਹੀਂ।
ਨਿੰਪਾ ਚਾ ਲੰਘ ਗਿਆ ਹੈ। ਅੱਛਾ, ਉਰੀ ਹੈ। ਨਾ ਨਾ, ਚੱਲ ਵਧੀਆ ਵਧੀਆ, ਸੇਵਾ ਵਧੀਆ, ਗੁੱਡ ਗੁੱਡ। ਠੀਕ ਹੈ ਜੀ, ਠੀਕ ਹੈ। ਲਓ ਜੀ, 4 ਵਜੇ ਦਾ ਟਾਈਮ ਹੋ ਚੁੱਕਿਆ ਤੇ ਫਿਲਹਾਲ ਲੰਗਰ ਦੀ ਸਮਾਪਤੀ ਕਰ ਦਿੱਤੀ ਹੈ ਜੀ ਤੇ ਬਾਕੀ ਸਫਾਈਆਂ ਚੱਲ ਰਹੀਆਂ ਨੇ। ਹਾਂਜੀ ਸਰਪੰਚ ਸਾਹਿਬ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਰਿਹਾ ਜੀ?
ਐਂ ਚੜ੍ਹਦੀ ਕਲਾ, ਬਹੁਤ ਵਧੀਆ।
ਕਿਵੇਂ ਰਿਹਾ ਜੀ ਪਹਿਲਾ ਦਿਨ ਅੱਜ ਦਾ? ਸੰਗਤ ਬਹੁਤ ਹੀ ਹੈ ਨਾ ਜੀ, ਕੋਈ ਗਿਣਤੀ 'ਚ ਨਹੀਂ ਤੇ ਜਣੀ, ਨਾਲੇ ਆਪਣਾ ਹਾਲ ਵੀ ਵੱਡਾ ਤਾ।
ਹਾਂ, ਗੱਲ ਪਤਾ ਕਿਆ ਹੈ, ਦਿਲਪ੍ਰੀਤ, ਜਿਸ ਤਰ੍ਹਾਂ ਹੁਣ ਆਪਣਾ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਲੰਗਰ ਆ ਜਾਂਦਾ ਹੈ, ਇੱਕ ਇਹ ਉੱਚਾ ਹੈ, ਉਹਦੇ ਚ ਕਾਰਨ ਕਿਆ ਹੋ ਜਾਂਦਾ ਹੈ?
ਹਾਂਜੀ ਜੀ ਜੀ, ਬਿਲਕੁਲ ਬਿਲਕੁਲ। ਹਾਂਜੀ
ਉੱਚੇ ਦਾ ਮਤਲਬ ਕਹਿੰਦੇ ਜਿਸ ਤਰ੍ਹਾਂ ਹੁਣ ਬਾਰਿਸ਼ ਹੋਈ ਹੈ, ਜਿਹੜੇ ਲੰਗਰ ਨੀਵੇਂ ਆ ਉੱਥੇ ਥੋੜਾ ਜਿਹਾ ਗਾਰਾ ਚਿੱਕੜ ਜ਼ਿਆਦਾ, ਉਹਦੇ ਕਰਕੇ ਸੰਗਤ ਕਹਿੰਦਾ ਜ਼ਿਆਦਾ ਇਹ ਦੇਖ ਰਹੀ ਹੈ ਵੀ ਚਲੋ ਸਾਫ ਸੁਥਰਾ ਬੈਠਣ ਨੂੰ, ਸਾਫ ਜਗ੍ਹਾ ਹੈ ਬੈਠਣ ਨੂੰ, ਉਹਦੇ ਕਰਕੇ ਰਸ਼ ਜ਼ਿਆਦਾ ਹੁੰਦਾ।
ਹਾਂਜੀ ਹਾਂ, ਗਾਰਾ ਚਿੱਕੜ ਜੀ, ਚੀਕ ਜੀ ਜ਼ਿਆਦਾ ਵੀ ਸਾਫ ਸੁਥਰਾ ਬੈਠਣ ਨੂੰ ਠੀਕ ਹੈ, ਬਿਲਕੁਲ ਜੀ ਬਿਲਕੁਲ।
ਇੱਕ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਆ ਜਾਂਦਾ, ਫਰੰਟ 'ਚ ਆ ਜਾਂਦਾ, ਉਹਦੇ ਕਰਕੇ ਹੁਣ ਆਪਾਂ ਨੂੰ ਚਾਰ ਵਾਰ ਸਵੇਰ ਦਿਆਂ ਨੂੰ ਸੰਗਤ ਰੋਕਣੀ ਪੈ ਗਈ।
ਇੱਕ ਬਿਲਕੁਲ ਫਰੰਟ 'ਚ ਆ ਗਿਆ, ਫਰੰਟ 'ਚ ਆ ਗਿਆ ਜੀ, ਬਿਲਕੁਲ। ਅੱਜ ਚਾਰ ਵਾਰ ਰੋਕਣੀ ਪੈ ਗਈ।
ਅੱਜ ਚਾਰ ਵਾਰ। ਨਾਲੇ ਪੂਰੇ ਜ਼ੋਰ ਨਾਲ ਨੌਜਵਾਨਾਂ ਨੇ ਸਾਰਿਆਂ ਨੇ ਸੇਵਾ ਕਰੀ ਹੈ, ਪਰ ਫਿਰ ਵੀ ਆਪਾਂ ਨੂੰ ਥੋੜੀ ਜਿਹੀ ਮੁਸ਼ਕਲ ਪ੍ਰਸ਼ਾਦਾ ਤਿਆਰ ਕਰਨ ਲੱਗੇ।
ਬਿਲਕੁਲ ਜੀ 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 ਜੀ। ਪ੍ਰਸ਼ਾਦਾ ਤਿਆਰ ਕਰਨ ਵਾਲਿਆਂ ਨੂੰ ਆਈ ਹੈ, ਕਿਉਂਕਿ ਪਿਛਲੀ ਵਾਰ ਆਏ ਨਾ, ਇਸ ਵਾਰ ਥੋੜੀ ਸਪੇਸ ਵੱਧ ਗਈ, ਸੰਗਤ ਅੰਦਰ ਵੱਧ ਪੈ ਜਾਂਦੀ ਸੀ, ਇਹਦੇ ਕਰਕੇ
ਹਾਂ ਚਲੋ, ਬਾਕੀ ਪ੍ਰਮਾਤਮਾ ਦੀ ਕਿਰਪਾ ਹੈ, ਕਹਿਣਾ ਆਪਾਂ ਕੰਮ ਤਾਂ ਫੇਰ ਨਹੀਂ ਰੁਕਣ ਦਿਆ।
ਜਣੀ ਸੁੱਖੀ ਸਾਂਦੀ ਪਹਿਲਾ ਦਿਨ ਨਿਪਟਿਆ ਆਪਣਾ।
ਹਾਂ, ਜਿੰਨਾ ਕਹਿਣਾ ਲਾਗਤ ਤੇ ਲੰਗਰ ਲੱਗੇ ਵੇ ਉਹਨਾਂ ਦੇ ਸਹਿਯੋਗ, ਉਹਨਾਂ ਤੇ ਪ੍ਰਸ਼ਾਦਾ ਲੈ ਲਿਆ, ਕਿਤੇ ਦਾਲ ਲੈ ਲਈ, ਕਿਤੇ ਸਬਜ਼ੀ ਲੈ ਲਈ, ਯਾਨੀ ਕੰਮ ਬਹੁਤ ਵਧੀਆ ਚੱਲਿਆ।
ਹਾਂ ਬਿਲਕੁਲ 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 ਜੀ, ਹਾਂ ਜੀ ਹਾਂ ਜੀ ਹਾਂ ਜੀ।
ਪਹਿਲਾ ਦਿਨ ਪੂਰਾ ਜ਼ੋਰ ਨਾਲ ਚੱਲਿਆ ਹੈ।
ਕੰਮ ਬਹੁਤ ਵਧੀਆ ਚੱਲਿਆ, ਪੂਰਾ ਜ਼ੋਰ ਨਾਲ ਚੱਲਿਆ ਸੀ। ਸੋ ਬਾਕੀ ਅੱਜ ਪੂਰੇ ਉਤਸ਼ਾਹ ਨਾਲ ਜਿੰਨੇ ਵੀ ਸੇਵਾਦਾਰ ਆ ਸਾਰਿਆਂ ਨੇ ਸੇਵਾ ਕਰੀ। ਹਾਂਜੀ ਬਾਬਾ ਜੀ, ਇਜਾਜ਼ਤ ਹੈ ਜੀ ਸਾਨੂੰ ਫਿਰ ਹੁਣ?
ਹਾਂ ਜੀ ਮਹਾਰਾਜ ਜੀ। ਹਾਂ ਜੀ ਹਾਂ, ਸਵੇਰੇ
ਠੀਕ ਹੈ ਜੀ, ਸੁੱਖੇ ਬਾਈ ਨਾਲ ਆ ਜੀ
ਹਾਂਜੀ ਹਾਂਜੀ, ਸਵੇਰੇ ਟਾਈਮ
ਸਵੇਰੇ ਟਾਈਮ ਨਾਲ ਆ ਜਾਓ।
ਸਵੇਰੇ ਟਾਈਮ ਨਾਲ ਜੀ।
ਨਾਲ ਆਇਓ। ਆਇਓ, ਅਸੀਂ ਚੱਲਦੇ ਹਾਂ, ਸਮਾਨ ਲੈਣ ਚੱਲੇ।
ਹਾਂ, ਆਪਾਂ ਕਦ ਜਾਣਾ?
ਮੈਂ ਨਾਲੇ ਜਾਣਾ, ਹਜੇ ਤਾਂ ਮੈਂ ਲੇਟ ਜਾਣਾ।
ਤੁਸੀਂ ਨੇ ਵੀ ਜਾਣਾ ਕਿ ਆਪਾਂ 6-7 ਵਜੇ ਤੱਕ, 8 ਵਜੇ ਤੱਕ? ਬਸ ਠੀਕ ਹੈ ਜੀ, ਠੀਕ।